I'm going ਸਾਡੇ ਕੋਲ ਜਿਹੜੀਆਂ ਐਪਲੀਕੇਸ਼ਨਾਂ ਆਈਆਂ ਨੇ ਉਹਦੀ ਇੱਕ ਕਮੇਟੀ ਬਣਾਈ ਹੋਈ ਹੈ ਤੇ ਕਮੇਟੀ ਜਿਹੜੀ ਹੈਗੀ ਆ ਉਹਨਾਂ ਦਾ ਜਿਹੜਾ ਉਹਨਾਂ ਨੇ ਡਾਕੂਮੈਂਟਸ ਹਨ ਉਹ ਦਿੱਤੇ ਨੇ ਉਹਨਾਂ ਨੂੰ ਇੱਕ ਵਾਰ ਵੇਖ ਕੇ ਉਸ ਤੋਂ ਬਾਅਦ ਹੀ ਆਪਾਂ ਅੱਜ ਜਾਂ ਕੱਲ ਤੱਕ ਉਹਨੂੰ ਜਿਹੜਾ ਹੈਗਾ ਫਾਈਨਲ ਕਰ ਦਵਾਂਗੇ ਪਰ ਆਪਾਂ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਜੇ ਕੋਈ ਵਿਅਕਤੀ ਇਹੋ ਜਿਹਾ ਵੀ ਇੱਕ ਹਾਲ ਦੀ ਗੱリー ਵਿੱਚ ਤੁਹਾਨੂੰ ਤੁਹਾਡੇ ਰਾਹੀਂ ਜਿਹੜਾ ਹੈਗਾ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਬਹੁਤ ਸਾਰੇ ਇਹੋ ਜਿਹੇ ਵੀ ਲੋਕ ਹੁੰਦੇ ਨੇ ਜਿਹੜਾ 20 ਸਾਲ 25 ਸਾਲ ਤੋਂ ਬਿਲਕੁਲ ਲੁਕੋ ਕੇ ਚੁੱਪ ਕੇ ਆਪਣਾ ਕੰਮ ਕਰਦੇ ਆ ਉੱਤੇ ਬਹੁਤ ਉਹਨਾਂ ਨੂੰ ਉਹ ਜ਼ਿਆਦਾ ਲੋਕਾਂ ਦੇ ਨਾਲ ਮਤਲਬ ਪਬਲਿਕ ਰਿਪਰੈਜ਼ੈਂਟੇਟਿਵਸ ਦੇ ਨਾਲ ਜਾਂ ਐਡਮਿਨਿਸਟ੍ਰੇਸ਼ਨ ਦੇ ਨਾਲ ਨੇ ਖੁਦ ਨਹੀਂ ਮਿਲਦੇ ਪਰ ਆਪਣੀ ਤਰਫੋਂ ਕਿਉਂਕਿ ਕੋਈ ਸਿਰੇ ਐਸ ਹੋਣਦੇ ਕਿ ਜੀ ਮੈਂ ਆਪਨਾ ਕੋਈ ਇਸ ਤਰੀਕੇ ਦਾ ਨਾਲ ਜਿਹੜਾ ਪਬਲਿਸਿਟੀ ਨਹੀਂ ਕਰਾਉਣਾ ਚਾਹੁੰਦਾ ਤੇ ਜੇ ਇਸ ਤਰੀਕੇ ਦੇ ਵੀ ਕੋਈ ਵਿਅਕਤੀ ਹੈ ਕਿ ਉਹ ਸੈਪਰੇਟਲੀ ਮੈਨੂੰ ਆਪਣਾ ਬਾਇਓ ਡਾਟਾ ਜਾਂ ਡਿਟੇਲਸ ਜਿਹੜੇ ਹੈਗੇ ਆ ਉਹ ਸਾਨੂੰ ਆਫਿਸ ਵਿੱਚ ਸਬਮਿਟ ਕਰਦੇ ਹਨ ਆਪਾਂ ਚਾਹੁੰਦੇ ਆ ਕਿ ਇਸ ਤਰੀਕੇ ਕੇ ਲੋਕਾਂ ਨੂੰ ਵੀ ਜਿਹੜਾ ਹੈਗਾ ਸਨਮਾਨਿਤ ਕਰਨਾ ਚਾਹੀਦਾ ਤੇ ਪਰ ਜਿਹੜੇ ਵੀ ਸਾਡੇ ਕੋਲ ਐਪਲੀਕੇਸ਼ਨਸ ਆਈਆਂ ਨੇ ਭਾਵੇਂ ਉਹ ਸਮਾਜ ਸੇਵੀ ਸੰਸਥਾਵਾਂ ਹੋਣ ਭਾਵੇਂ ਆਪਣੇ EMPLOYEES ਹੋਣ ਜਿਨ੍ਹਾਂ ਨੇ ਵਧੀਆ ਕੰਮ ਕੀਤਾ ਹੋਇਆ ਹੈ ਉਹਨਾਂ ਸਾਰਿਆਂ ਨੂੰ ਆਪਾਂ ਇਸ ਵਾਰ ਜਿਹੜਾ ਹੈਗਾ ਇੱਥੇ ਸਨਮਾਨਿਤ ਕਰਾਂਗੇ ਜਿਵੇਂ ਡੀਸੀ ਸਾਹਿਬ ਨੇ ਦੱਸਿਆ ਅੱਜ 13 ਤਰੀਕ ਨੂੰ 2 ਦਿਨ ਪ ਸੋ ਅੱਜ ਜੋ ਕੀਤੀ ਗਈ ਹੈ ਸਾਡੇ ਕੋਲ ਡਿਪਲॉयਮੈਂਟ ਕੀਤੀ ਗਈ ਹੈ ਡਿਪਲॉयਮੈਂਟ ਸਾਰੀ ਮੁਸਤੈਦ ਹੈ ਪੂਰੇ ਤਰੀਕੇ ਨਾਲ ਉਹਨਾਂ ਨੂੰ ਬਰੀਫ ਕੀਤਾ ਗਿਆ ਜਿਹੜੀਆਂ ਸਾਡੇ ਕੋਲ ਇਨਪੁਟਸ ਨੇ ਉਹਨਾਂ ਦੇ ਅਕੋਰਡਿੰਗਲੀ ਡਿਊਟੀਆਂ ਲਗੀਆਂ ਗਈਆਂ ਨੇ ਤੇ ਸਫੀਸ਼ੀਐਂਟ ਡਿਪਲॉयਮਮੈਂਟ ਐਂਡ ਵੀਲ ਇਨਸ਼ੋਰ ਕਿ ਫ੍ਰੀ ਤੇ ਬਿਲਕੁਲ ਵਿਦਾਊਟ ਐਨੀ ਇਨਸੀਡੈਂਟ ਆਪਣਾ ਜਿਹੜਾ 15 ਅਗਸਤ ਦਾ ਫੰਕਸ਼ਨ ਇੰਡੀਪੈਂਡੈਂਸ ਡੇ ਦਾ ਸੈਲੀਬ੍ਰੇਟ ਕਰਦੇ ਜੇ ਪੰਜਾਬ ਹਰਿਆਣਾ ਬਾਰਡ ਤੋਂ ਆ ਜਾਏਗਾ ਬਿਲਕੁਲ ਜੀ ਰਨ ਅਪ ਟੂ ਇੰਡੀਪੈਂਡੈਂਸ ਡੇ ਸਾਡੀਆਂ ਪਿਛਲੇ 15 ਦਿਨ ਤੋਂ ਅਲੱਗ-ਅਲੱਗ ਤਰ੍ਹਾਂ ਦੇ ਆਪਰੇਸ਼ਨਸ ਚੱਲ ਰਹੇ ਨੇ ਸਾਨੂੰ ਬਾਹਰੋਂ ਵੀ ਫੋਰਸ ਮਿਲੀ ਹੈ ਉਹਦੇ ਨਾਲ ਵੀ ਅਸੀਂ ਸੈਚੂਰੇਟ ਕਰ ਰਹੇ ਹਾਂ ਆਪਣੇ ਡਿਸਟ੍ਰਿਕਟ ਨੂੰ ਸਿਟੀ ਨੂੰ ਸੋ ਕੱਲ ਵੀ ਤੁਸੀਂ ਦੇਖਿਆ ਹੋਊਗਾ ਹੈਵੀ ਨਾਕਾਬੰਦੀ ਸੀ ਅੱਜ ਵੀ ਉਹ ਹੈਵੀ ਨਾਕਾਬੰਦੀ ਕੰਟੀਨਿਊ ਰਹੂਗੀ ਤੇ 15 ਤਰੀਕ ਤੱਕ ਕੰਟੀਨਿਊ ਰਹੇਗੀ ਤੇ ਉਸ ਤੋਂ ਬਾਅਦ ਵੀ ਅਸੀਂ ਰਿਵਿਊ ਕਰਾਂਗੇ ਤੇ ਲੋੜ ਹੋਏਗੀ ਤਾਂ ਉਸ ਤੋਂ ਬਾਅਦ ਵੀ ਕੰਟੀਨਿਊ ਪਤਾ ਨਹੀਂ ਕੀ ਫੀਲ ਕਰਨਾ ਤੁਹਾਨੂੰ ਸਰ ਲੋਕਾਂ ਨੂੰ ਇਹ ਅਪੀਲ ਹੈ ਕਿ ਜੇ ਕੋਈ ਸ਼ੱਕੀ ਵਸਤੂ ਜਾਂ ਕੋਈ ਸ਼ੱਕੀ ਆਦਮੀ ਦਿਸਦਾ ਹੈ ਉਹਦੇ ਬਾਰੇ 112 ਤੇ ਇਨਫੋਰਮ ਕਰਨ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਜਾਵੇ ਤਾਂ ਜੋ ਅਸੀਂ ਉਹਦੇ ਖਿਲਾਫ ਐਕਟ ਕਰ ਸਕੀਏ ਤੇ ਆਪਣੀ ਜਿਹੜੀ ਇੰਡੀਪੈਂਡੈਂਸ ਡੇ ਦਾ ਫੰਕਸ਼ਨ ਹੈ ਉਹਨੂੰ ਵਿਦਾਊਟ ਐਨੀ ਇਨਸੀਡੈਂਟ ਨੇਪਰੇ ਚੱਲ ਸਕੀਏ